ਲਓ ਵੀ ਮਿੱਤਰੋ, ਕੱਲ੍ਹ ਆਪਾਂ ਫੇਸਬੁੱਕ ਤੇ ਲਾਈਵ ਸੀਗੇ, ਅੱਜ ਆਪਾਂ YouTube ਤੇ ਲਾਈਵ ਆ। ਸੜਕ ਕੰਪਲੀਟ ਹੋ ਗਈ ਆ ਆਪਣੀ, ਤਾਂ ਪਿੰਡ 'ਚ ਗਈ ਆ ਬਣ, ਤੇ ਪਿੰਡ ਤੋਂ ਗਾਂਹ ਹਜੇ ਰਹਿੰਦੀ ਆ ਮੁਕਤਸਰ ਤੱਕ ਹੀ। ਤੇ ਤਾਮ ਝਾਮ ਉਹਨਾਂ ਦਾ ਹਜੇ ਇੱਥੇ ਖੜਾ, ਹਜੇ ਉਹਨਾਂ ਦੇ ਜੁਗਾੜਮੈਂਟ ਇੱਥੇ ਖੜੇ ਆ ਵੀ ਉਹ ਕੱਲ੍ਹ ਉਹਨਾਂ ਨੇ ਥੋੜ੍ਹੀ ਜਿਹੀ ਬਣਾਈ ਆ ਅੱਗੇ ਉੱਥੇ, ਕੱਲ੍ਹ ਨਹੀਂ ਸੋਰੀ ਪਰਸੋਂ, ਕੱਲ੍ਹ ਬਣਾਈ ਹਾਂ। ਤੇ ਉਹ ਕੰਮ ਇੱਥੋਂ ਤੱਕ ਤਾਂ ਮੇਰੇ ਕੋਲ ਕੰਪਲੀਟ ਹੋ ਗਈ। ਆਹ ਦੇਖੋ, ਇਹ ਨਜ਼ਾਰਾ ਪੂਰਾ ਆਉਂਦਾ ਦੇਖਣ ਦਾ ਵੀ। ਦੇਖਿਆ, ਹੁਣ ਜਿਹੜੀ ਕਹਾਣੀ ਹੈਗੀ ਆ ਵੀ ਮੁਕਤਸਰ ਤੱਕ ਕੰਪਲੀਟ ਕਦੋਂ ਤੱਕ ਹੋਊਗੀ। ਆਹ ਤਾਂ ਬਹੁਤ ਸੋਹਣੀ ਬਣ ਗਈ ਆ ਤੇ ਨਜ਼ਾਰਾ ਵੀ ਬਹੁਤ ਆਉਂਦਾ ਇੱਥੋਂ ਤੱਕ। ਤੇ ਹੁਣ ਜਦੋਂ ਇਹ ਚੀਜ਼ ਮਨ 'ਚ ਖਿਆਲ ਜਾਂ ਸੋਚੀਦਾ ਨਾ ਇੱਕ ਵੀ ਜਦੋਂ ਮੁਕਤਸਰ ਤੱਕ ਕੰਪਲੀਟ ਹੋ ਗਈ ਹੈ, ਐਂਡ ਤੱਕ ਬਣ ਗਈ, ਉਦੋਂ ਕਿੰਨਾ ਸਵਾਦ ਆਊਗਾ। ਸਾਡੇ ਪਿੰਡ ਤੋਂ ਪੰਦਰਾਂ ਕਿਲੋਮੀਟਰ ਆ ਤੇ ਪੰਦਰਾਂ ਕਿਲੋਮੀਟਰ ਦੀ ਜਿਹੜੀ ਵਾਟ ਆ ਉਹ ਸਿਰਫ ਬਾਈਕ 'ਤੇ ਪੰਜ ਪੰਜ ਤੋਂ ਸੱਤ ਮਿੰਟ ਤੱਕ ਬੰਦਾ ਮੁਕਤਸਰ ਪਹੁੰਚ ਜਾਇਆ ਕਰੂ, ਕਿਉਂਕਿ ਰੋਡ ਇੰਨੀ ਸਾਫ਼ ਆ, ਬਿਲਕੁਲ ਕਲੀਅਰ ਹੈ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਕਰ ਦਿਓ ਸ਼ੇਅਰ। ਜਿਹੜਾ ਵੀ ਵੀਡੀਓ ਦੇਖੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸੜਕ ਦਾ ਨਜ਼ਾਰਾ ਤੁਸੀਂ ਦੇਖ ਲਓ, ਪੂਰਾ ਐਂ ਸਿਰਾ ਲੱਗਿਆ ਪਿਆ ਕੰਮ। ਆਹ ਚਾਰੇ ਪਾਸੇ ਸਫੈਦੇ ਤੇ ਕਾਲੀ ਨਾਗਰ ਕੀ ਸੜਕ ਹੈ ਨਾ। ਬਹੁਤ ਜਿਹੜੇ ਏਰੀਏ ਦੇ ਲੋਕ ਉਹਨਾਂ ਨੇ ਇਹ ਮੁਸ਼ਕਿਲਾਂ ਦਾ ਸਾਹਮਣਾ ਕੀਤਾ। ਧੂੜ, ਮਿੱਟੀ, ਪੱਥਰ ਇੱਥੇ ਪਿਆ ਸੀਗਾ ਤੇ ਆਖਰਕਾਰ ਸੜਕ ਬਣ ਗਈ। ਚਲੋ ਪਿੰਡ ਤੱਕ ਤਾਂ ਬਣੀ ਨਾ, ਚਲੋ ਇਹ ਬਣ ਗਈ ਤਾਂ ਅੱਗੇ ਬਣ ਹੀ ਜਾਣੀ ਆ।
ਮੇਰਾ ਭਾਈ ਸ਼ੇਅਰ ਜ਼ਰੂਰ ਕਰ ਦਿਓ। ਤੇ ਸੜਕ ਅੱਗੇ ਕਿਹੜੇ ਕਿਹੜੇ ਪਿੰਡਾਂ ਤੱਕ ਬਣ ਚੁੱਕੀ ਆ, ਪਿੱਛੇ ਫਿਰੋਜ਼ਪੁਰ ਤੱਕ ਕਿੱਧਰ ਬਣ ਗਈ ਹੈ ਸੜਕ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਡੇ ਏਰੀਏ 'ਚ ਬਣ ਗਈ, ਸਾਡੇ ਤਾਂ ਬਾਈ ਜੀ ਬਣ ਗਈ ਆ। ਨਜ਼ਾਰਾ ਆ ਗਿਆ ਪੂਰਾ। ਤੇ ਆਪਾਂ ਨੂੰ ਸੁਬਾਹ ਸੁਬਾਹ ਆਉਣ ਜਾਣ ਦਾ ਹੋ ਗਿਆ ਸੌਖਾ। ਸਵੇਰੇ ਆਪਾਂ ਆਈਦਾ ਸੀਗਾ ਇੱਧਰ ਨੂੰ ਤਾਂ ਧੂੜ ਮਿੱਟੀ ਬਹੁਤ ਸੀਗੀ। ਸੁਬਾਹ ਫਿਰ ਆਉਣ ਦਾ ਫਾਇਦਾ ਕੋਈ ਨਹੀਂ, ਜਦੋਂ ਕੋਈ ਬੱਸ ਜਾਂ ਕੋਈ ਗੱਡੀ ਲੰਘਦੀ ਨਾ ਕੋਲ ਦੀ ਤੇ ਸਾਰਾ ਜਿਹੜਾ ਧੂੜ ਮਿੱਟੀ ਉੱਤੇ, ਤੇ ਉਹੀ ਆਪਾਂ ਸਾਹ ਲੈਂਦੇ ਹਾਂ। ਸਵੇਰੇ ਤਾਂ ਫਰੈਸ਼ ਹਵਾ ਲੈਣ ਆਈਦਾ ਤੇ ਉਹਦੇ ਨਾਲ ਕੀ ਹੁੰਦਾ, ਸਾਰਾ ਜਿੰਨਾ ਵੀ ਧੂੜ ਮਿੱਟੀ ਹੁੰਦਾ ਆਪਣੇ ਅੰਦਰ ਜਾਂਦਾ। ਹੁਣ ਆ ਗਿਆ ਨਜ਼ਾਰਾ। ਤੇ ਮੇਰੇ ਭਾਈ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਏਰੀਏ 'ਚ ਸੜਕ ਬਣ ਗਈ ਆ ਮੁਕਤਸਰ ਤੋਂ ਫਿਰੋਜ਼ਪੁਰ ਰੋਡ ਵਾਲੀ, ਇਹ ਦੱਸਿਓ ਸਾਡੇ ਬਣ ਗਈ। ਮੇਰਾ ਪਿੰਡ ਲੁਬਾਣੇ ਵਾਲੀ ਆ ਤੇ ਸਾਡੇ ਇੱਥੇ ਸੜਕ ਗਈ ਆ ਕੰਪਲੀਟ ਹੋ, ਤੇ ਇਦੂ ਗਾਂਹ ਹਜੇ ਪੈਂਡਿੰਗ ਆ, ਇਦੂ ਗਾਂਹ ਹਜੇ ਸਾਰੀ ਰਹਿੰਦੀ ਆ। ਆ ਨਜ਼ਾਰੇ ਲੈਂਦੇ ਨਾ ਪੂਰੇ, ਸੜਕ ਬਣ ਗਈ ਆ ਵੇਖ। ਬਸ ਬਾਈ ਬਸ ਜਨਾਬ ਬਸ, ਗੁੱਸਾ ਹੀ ਕਰ ਗਿਆ। ਆ ਦੇਖੋ ਪੂਰੀ ਸਿਰਾ ਲੱਗਦੀ ਹੁਣ। ਉਹ ਉਹਨਾਂ ਦਾ ਹਜੇ ਤਾਮ ਝਾਮ ਜਿਹਾ ਖੜਾ ਹੈਗਾ, ਵੇਖਦੇ ਕੱਜ ਕਾਰਵਾਈ ਪਾਉਂਦੇ ਕਿ ਰੈਸਟ ਕਰਦੇ ਆ। ਰੈਸਟ ਬਾਹਲੀ ਕਰਦੇ ਕੰਜਰ ਦੇ, ਇੱਕ ਦਿਨ ਬਣਾ ਕੇ ਦੋ ਤਿੰਨ ਦਿਨ ਗਾਇਬ ਹੋ ਜਾਂਦੇ ਆ। ਤੇ ਜੇ ਇਹ ਚਾਹਣ ਤਾਂ ਇੱਕ ਹਫ਼ਤੇ ਦੇ ਵਿੱਚ ਕੰਪਲੀਟ ਕਰ ਸਕਦੇ ਆ। ਜਿਵੇਂ ਸੁਬਾਹ ਅੱਠ ਵਜੇ ਲੱਗ ਗਏ, ਸ਼ਾਮ ਨੂੰ ਪੰਜ ਵਜੇ ਤੱਕ ਚੱਲੀ ਜਾਵੇ ਤਾਂ ਕੰਪਲੀਟ ਹੋ ਜੂਗੀ। ਇਹ ਬਣਾਉਂਦੇ ਇੱਕ ਕਿੱਲਾ ਵਾਟ, ਇੱਕ ਕਿੱਲਾ ਵਾਟ ਬਣਾ ਕੇ ਮੁੜ ਕੇ ਰੈਸਟ ਕਰ ਲੈਂਦੇ ਆ। ਫਿਰ ਦੋ ਤਿੰਨ ਦਿਨ ਫੇਰ ਪਤਾ ਨਹੀਂ ਕਿੱਥੇ ਜਾ ਵੜਦੇ ਆ, ਪਤਾ ਨਹੀਂ ਇਹਨਾਂ ਦਾ ਜੁਗਾੜਮੈਂਟ ਖਤਮ ਹੋ ਜਾਂਦਾ ਬਜਰੀ ਵਾਲਾ। ਤੇ ਫੇਰ ਜਾ ਕੇ ਜੇ ਦੋ ਤਿੰਨ ਦਿਨਾਂ ਬਾਅਦ ਫੇਰ ਵਾਪਸੀ ਕਰਦੇ ਆ। ਤੇ ਫੇਰ ਕਿੱਲਾ ਕੁ ਵਾਟ ਬਣਾ ਕੇ ਫੇਰ ਬਸ ਰੈਸਟ ਤੇ। ਉਹਨੇ ਥੱਕ ਥੁੱਕ ਜਾਂਦੇ ਆ ਕਿ ਇਹਨਾਂ ਦਾ ਮਾਲ ਮੁੱਕ ਜਾਂਦਾ। ਅੱਗੇ ਵੇਖੋ ਹੁਣ ਅਗਲੀ ਕਾਰਵਾਈ ਕਿਹੜੀ ਪੈਂਦੀ ਹੈ।
ਚਲੋ ਕਰੇ ਬਾਬਾ ਮਿਹਰ ਤੇ ਬਣਾ ਦੇ ਸੜਕ ਛੇਤੀ, ਸਾਨੂੰ ਵੀ ਹੋ ਜੇ ਸੌਖਾ। ਜੂਨ ਦੀਆਂ ਛੁੱਟੀਆਂ ਆ ਗਈਆਂ ਹੁਣ ਵੀ ਸਾਡਾ ਕੰਮ ਹੋ ਜੂ ਬੰਦ ਪੰਦਰਾਂ ਤਰੀਕ ਤੋਂ। ਪੰਦਰਾਂ ਤੋਂ ਤੇ ਇੱਕ ਜੂਨ ਤੱਕ, ਸੌਰੀ ਇੱਕ ਜੁਲਾਈ ਤੱਕ ਛੁੱਟੀਆਂ, ਇੱਕ ਜੁਲਾਈ ਨੂੰ ਦੁਬਾਰਾ ਕੋਰਟ ਜਾਣਾ। ਤੇ ਉਦੋਂ ਤੱਕ ਜੇ ਸੜਕ ਬਣ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਸਵਾਦ ਆਊਗਾ। ਪੰਜ ਮਿੰਟਾਂ 'ਚ ਮੁਕਤਸਰ, ਪੰਜ ਮਿੰਟਾਂ 'ਚ ਪਿੰਡ ਪਿੰਡ ਨੂੰ। ਆਹ ਭਾਈ ਬੈਠੇ ਹੈਗੇ। ਹੂੰ ਬੜਾ ਨਜ਼ਾਰਾ ਆ ਰਿਹਾ ਬਈ, ਬੜਾ ਨਜ਼ਾਰਾ ਆ ਰਿਹਾ, ਆਪਾਂ ਤਾਂ ਬੜਾ ਖੁਸ਼ ਹਾਂ। ਹੂੰ ਪੁੱਛ ਲੈਂਦੇ ਆਪਾਂ ਇਹਨਾਂ ਨੂੰ ਵੀ। ਖੜੇ ਆ ਟਰੈਕਟਰ ਤੋਂ। ਚੱਲ ਯਾਰ, ਅਗਲੇ ਨੂੰ ਸਵੇਰੇ ਸਵੇਰੇ ਨਹੀਂ ਤੰਗ ਕਰਨਾ ਚਾਹੀਦਾ। ਆਹ ਦੇਖੋ, ਇਹਨਾਂ ਦੀ ਵੀ ਜ਼ਿੰਦਗੀ ਬਹੁਤ ਔਖੀ, ਸੜਕਾਂ 'ਤੇ ਲੰਘ ਜਾਂਦੀ ਡਰਾਈਵਰਾਂ ਨੂੰ ਇਹਨਾਂ ਦੇ ਵੀ। ਜਦੋਂ ਠੇਕਾ ਮਿਲਦਾ ਤਿੰਨ ਤਿੰਨ ਸਾਲ ਸੜਕਾਂ 'ਤੇ ਰਹਿ ਲੰਘਿਆ ਸੀਗਾ ਵੀ ਇਹ ਸੜਕ ਇਹਨਾਂ ਨੇ ਬਣਾਤੀ ਸੀ ਤੇ ਇੱਥੋਂ ਲੈ ਕੇ ਨਾ ਆਹ ਟੋਟਾ ਜਿਹਾ ਛੱਡਤਾ ਸੀਗਾ। ਪਰਸੋਂ ਦੀ ਗੱਲ ਹੈ, ਪਰਸੋਂ ਇਹਨਾਂ ਨੇ ਆਹ ਕੰਪਲੀਟ ਕੀਤੀ ਆ ਪਿੱਛੇ ਵਾਲੀ ਸਾਰੀ ਆਹ ਵਾਲੀ, ਤੇ ਜਿਹੜਾ ਆਹ ਟੋਟਾ ਨੇ ਇਹ ਛੱਡਤਾ ਸੀ, ਇਹਨਾਂ ਨੇ ਕੱਲ੍ਹ ਪਾਇਆ ਹੈ। ਇਹ ਹੋਇਆ ਕੱਲ੍ਹ ਕੰਪਲੀਟ, ਦੇਖੋ। ਹਾਂ, ਇਹ ਬਣ ਗਈ ਹੁਣ, ਕੱਲ੍ਹ ਇਹ ਕੰਪਲੀਟ ਕਰਤਾ ਇਹਨਾਂ ਨੇ ਤੇ ਨਜ਼ਾਰਾ ਆ ਗਿਆ ਪੂਰਾ। ਹੁਣ ਜਦੋਂ ਮੁਕਤਸਰ ਤੱਕ ਬਣ ਗਈ, ਸਵਾਦ ਅਸਲੀ ਉਦੋਂ ਹੋਣਾ। ਉਦੋਂ ਆਪਾਂ ਸਾਰੀ ਸੜਕ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ, ਜਦੋਂ ਬਣ ਗਈ ਨਾ ਸੜਕ ਮੁਕਤਸਰ ਤੱਕ। ਆਪਾਂ ਕੱਲ੍ਹ ਨੂੰ ਟਰਾਈ ਕਰਾਂਗੇ, ਕੱਲ੍ਹ ਨੂੰ ਕੀ ਆ ਵੀ ਕੱਲ੍ਹ ਨੂੰ ਸੜਕ ਬਣੂਗੀ ਨਾ ਜਿਹੜੀ, ਕੱਲ੍ਹ ਨੂੰ ਸੜਕ ਬਣ ਜੂਗੀ ਅੱਗੇ ਤੱਕ ਜਿਹੜੀ ਹਜੇ ਚੱਲ ਰਿਹਾ ਕੱਲ੍ਹ ਨੂੰ ਕੰਮ। ਆਪਾਂ ਕੱਲ੍ਹ ਨੂੰ ਉੱਥੇ ਦੇਖ ਕੇ ਅਤੇ ਕੱਲ੍ਹ ਨੂੰ ਉਹਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਅਤੇ ਸ਼ੇਅਰ ਕਰਾਂਗੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਵੀ ਵੀਡੀਓ ਦੇ ਜ਼ਰੀਏ ਵੀ ਸੜਕ ਕਿੰਨੀ ਕੁ ਬਣ ਗਈ ਹੈ। ਅਤੇ ਹਾਂ, ਪੂਰਾ ਨਜ਼ਾਰਾ, ਪੂਰੀਆਂ ਸਿੱਧੀ ਲਾਈਨ ਆ, ਨੱਕ ਦੀ ਸੇਧ ਨੂੰ ਜਾਂਦੀ। ਅਤੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਕਰ ਦਿਓ ਸ਼ੇਅਰ। ਤੇ ਹੋਰ ਗੱਲ ਇਹ ਹੈ, ਜਦੋਂ ਕੋਈ ਸੜਕ ਬਣ ਤੇ ਟ੍ਰੈਫਿਕ ਵੱਧ ਜਾਣਾ ਇੱਥੇ ਪੂਰਾ। ਮੇਰੇ ਵਰਗੇ ਬਹੁਤ ਕਾਹਲੇ ਹੋਣਗੇ ਜਿਹੜੇ ਕਹਿੰਦੇ ਪੰਜ ਮਿੰਟਾਂ 'ਚ ਪਹੁੰਚਾ ਦਾਂਗੇ ਅਸੀਂ, ਤੇ ਸੋਚੀ ਬੈਠੇ ਸਾਰੇ। ਚਲੋ ਕੋਈ ਗੱਲ ਨਹੀਂ ਬਈ, ਲਾਈਵ ਤੁਸੀਂ ਕਰ ਦਿਓ ਸ਼ੇਅਰ ਤੇ ਚੈਨਲ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਆਪਾਂ ਅੱਗੇ ਵਾਲੀ ਜਿਹੜੀ ਸੜਕ ਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।